ਕੰਡਕਟਰ ਕਿਹੜਾ ਘੱਟ ਹੁੰਦੇ ਸੀ, ਸੌਂ ਜਾਂਦੇ ਸੀ, ਮੰਨਦੇ ਨਹੀਂ ਸੀ। ਬਾਹਰ ਨਿਕਲ ਕੇ ਐਂ ਟਾਇਰ ਵੇਖਣੇ ਹੁੰਦੇ ਸੀ ਟਾਰਚ ਨਾਲ ਵੀ ਦੱਸ ਭਲਾ ਪੁੱਛਣ ਵਾਲਾ ਵੀ ਤੁਰੀ ਜਾਂਦੀ ਤੇ ਟਾਇਰ ਕਿਹੜਾ ਨਿਕਲ ਕੇ ਭੱਜ ਜਾਣਗੇ।
ਹਾਂ।
ਐਵੇਂ ਹੀ ਵੇਖੀ ਜਾਣਾ, ਬਾਹਰ ਸੌਂ ਜਾਣਾ, ਜਦੋਂ ਹਵਾ ਠੰਡੀ ਪੈਣੀ ਬਾਹਰ ਨੀਂਦ ਆ ਜਾਣੀ, ਹੱਥ ਐਂ ਰਹਿਣਾ ਟਾਰਚ ਡਿੱਗ ਪੈਣੀ, ਐਵੇਂ ਹੱਥ ਐਂ ਕਰਕੇ ਬੈਠ ਕੇ ਮੁੜ ਕੇ ਜਦੋਂ ਵੇਖਣਾ ਟਾਰਚ ਹੈ ਨਹੀਂ, ਫਿਰ ਵਿੱਚ ਬਹਿ ਜਾਣਾ। ਗਾਂਹ ਜਾ ਕੇ ਇੱਥੇ ਹੀ ਰੱਖੀ ਸੀ ਬੈਟਰੀ ਕਿੱਧਰ ਗਈ? ਉਹਨੇ ਕਹਿਣਾ ਸਾਲਿਆ ਸੁੱਤਾ ਹੋਵੇਂਗਾ। ਨਾ ਮੈਂ ਨਹੀਂ ਸੁੱਤਾ।
ਹਾਂ।
ਮੰਨਦਾ ਹੀ ਨਹੀਂ ਕੰਡਕਟਰ ਯਾਰ, ਜਾਗਾ ਸੁੱਤਾ ਪਿਆ ਮੰਨ ਜੇ ਉਹ ਨਾ, ਮੇਰਾ ਕੰਡਕਟਰ ਨਾ ਮੰਨੇ।
ਮੰਨਦਾ ਨਹੀਂ ਹੈ।
ਮੈਂ ਕਿਹਾ ਬਾਈ ਮੰਨ ਜਾ, ਅਸੀਂ ਵੀ ਨਹੀਂ ਮੰਨਦੇ ਹੁੰਦੇ ਸੀ।
ਹੂੰ।
ਬੈਟਰੀ ਤੂੰ ਸਿੜਤੀ, ਮੈਂ ਕਿਹਾ ਮੈਨੂੰ ਪਤਾ ਹੈ। ਇੱਕ ਦਿਨ ਕੁੰਡੀ ਨਾ ਕੋਲੇ ਟਾਇਰ ਖੜਕਾਉਣ ਵਾਲੀ, ਮੈਂ ਕਿਹਾ ਉਹ ਵੀ ਸਿੜਤੀ ਤੂੰ ਬਾਹਰ ਹੋਊਗੀ, ਮੈਂ ਕਿਹਾ ਹਵਾ ਠੰਡੀ ਪਈ ਨੀਂਦ ਆ ਗਈ ਸਿੜਤੀ।
ਫਿਰਦੀ।
ਮੈਂ ਸੌਂਦਾ ਹੀ ਨਹੀਂ ਕਹਿੰਦਾ।
ਹੂੰ।
ਇੱਕ ਦਿਨ ਮੈਂ ਲਾਈਟਾਂ ਜਗਾ ਲਈਆਂ ਤੇ ਅੱਖਾਂ ਬੰਦ, ਜਦੋਂ ਮੈਂ ਲਾਈਟਾਂ ਜਗਾਈਆਂ ਖੋਲ ਲਈਆਂ, ਮੈਂ ਕਿਹਾ ਹੁਣ ਇਹ ਤਾਂ ਮੈਂ ਊਂ ਬੰਦ ਕਰੀਆਂ ਸੀ ਊਂ।
ਹੂੰ।
ਮੈਂ ਕਿਹਾ ਸਾਲਿਆ ਭਗਤੀ ਤੇ ਬੈਠਾ, ਮੈਂ ਕਿਹਾ ਤੇਰੀਆਂ ਮਿਚ ਗਿਆ। ਕਹਿੰਦਾ ਨਾ। ਮੈਂ ਕੀ ਕਰਿਆ, ਇੱਕ ਦਿਨ ਉਹ ਗੱਡੀ ਚਲਾਈ ਜਾਂਦਾ, ਮੈਂ ਗੱਡੀ ਚਲਾਉਂਦੇ ਚਲਾਉਂਦੇ ਨੇ ਮੈਂ ਉਹ ਸੁੱਤਾ ਪਿਆ, ਮੈਂ ਛੱਡ ਕੇ ਸਟੀਅਰਿੰਗ, ਖੱਡੇ ਹੁੰਦੇ ਸੀ ਹੌਲੀ ਹੌਲੀ ਜਾਂਦੇ ਹੁੰਦੇ ਗੁਹਾਟੀ ਨੂੰ, ਮੈਂ ਬੋਰਨਟ ਤੇ ਬਹਿ ਗਿਆ, ਆ ਕੇ ਇੱਕ ਹੱਥ ਨਾਲ ਸਟੀਅਰਿੰਗ ਫੜ ਕੇ ਦੂਜੇ ਪਾਸੇ ਦੀ ਲਪੇੜਾ ਮਾਰਿਆ ਖੱਚ ਕੇ, ਜਾ ਕੇ ਮੈਂ ਸਟੀਅਰਿੰਗ ਤੇ ਬਹਿ ਗਿਆ, ਜਾਲੀ ਚੜਾ ਲਈ, ਉਹ ਬੰਦੇ ਉਹ ਬੰਦੇ ਬੰਦੇ ਬੰਦੇ।
ਹੂੰ।
ਮੈਂ ਕਿੱਥੇ ਤਾਂ ਚੜ ਗਿਆ ਤਾਂ ਚੜ ਗਿਆ ਬੰਦਾ। ਕਹਿੰਦਾ, ਮੈਂ ਕਿਹਾ ਪੱਕੀ ਗੱਲ ਆ? ਕਹਿੰਦਾ ਮੇਰੇ ਲੱਫੜ ਮਾਰ ਕੇ ਗਿਆ। ਮੈਂ ਕਿਹਾ ਸਹੁੰ ਖਾ। ਕਹਿੰਦਾ ਹਾਂ। ਮੈਂ ਕਿਹਾ ਚੜ ਜਾ ਤਾਂ ਫਿਰ। ਕਹਿੰਦਾ ਲੈ ਮਰਨਾ ਉੱਤੇ ਐ ਤੂੰ ਗੱਡੀ ਭਜਾ।
<laughs> ਹਾਂ।
ਮੈਂ ਕਿਹਾ ਵੇਖੀ ਕਿਤੇ ਸੌਂ ਤਾਂ ਨਹੀਂ ਗਿਆ ਸੀ? ਉਹ ਨਾ ਯਾਰ ਮੈਂ ਜਾਗਦਾ ਬੈਠਾ। ਮੈਂ ਕਿਹਾ ਲਫੇੜਾ ਮੈਂ ਮਾਰਿਆ ਤੇਰੇ ਨਾਲ, ਇੱਧਰਲੇ ਪਾਸੇ ਕਿਵੇਂ ਮਾਰਿਆ? ਕਹਿੰਦਾ, ਮੈਂ ਕਿਹਾ ਬੋਰਨਟ ਤੇ ਬਹਿ ਕੇ ਮਾਰਿਆ ਤੇਰੇ ਕੋਲੇ, ਤੂੰ ਕਹਿੰਦਾ ਮੈਂ ਸੌਂਦਾ ਨਹੀਂ। ਅੱਜ ਅੱਖ ਲੱਗ ਗਈ ਸੀ। ਕਹਿੰਦਾ ਮੰਨਿਆ ਪਹਿਲਾਂ ਵਾਲਾ ਵੀ ਨਹੀਂ, ਪਹਿਲਾਂ ਵਾਲਾ ਫੇਰ ਵੀ ਨਹੀਂ ਮੰਨਿਆ। ਕਹਿੰਦਾ ਅੱਜ ਅੱਖ ਲੱਗੀ।
<laughs> ਅੱਜ ਅੱਖ ਲੱਗ ਗਈ ਸੀ ਕਹਿੰਦਾ ਹੈ।
ਮੈਂ ਕਿਹਾ ਨਹੀਂ ਮੰਨਣਾ ਭਰਾਵਾ।
ਪਹਿਲਾਂ ਲਟੇਰੇ ਵੀ ਪੈ ਜਾਂਦੇ ਸੀ ਨਾ, ਸੱਚੀ ਪੈ ਜਾਂਦੇ।
ਬਹੁਤ ਪੈਂਦੇ ਸੀ ਬਈ, ਬਹੁਤ ਗੱਡੀਆਂ ਲੁੱਟਦੇ ਸੀ, ਬਹੁਤ ਡਰਾਈਵਰ ਮਾਰੇ ਆ, ਬਹੁਤ ਡਰਾਈਵਰਾਂ ਦੇ ਟਾਇਰ ਪਾ ਪਾ ਸਾੜੇ ਆ ਉੱਥੇ।
ਹੂੰ। ਹੂੰ।
ਕੁਕੜਾ ਝਾੜ ਜੰਗਲ ਹੁੰਦਾ ਸੀ, ਹਾਂਸੀ ਮਾਰਾ ਜੰਗਲ ਹੁੰਦਾ ਸੀ, ਮਿਲਟਰੀ ਸੀ ਵਿਚਾਰੀ, ਥੋੜੇ ਬਾਹਲੇ ਬਚਾਉਂਦੇ ਸੀ ਬੰਦੇ, ਨਹੀਂ ਤਾਂ ਆਪਾਂ ਨੂੰ ਬਚਾਉਣ ਵਾਲਾ ਉਧਰ ਕੋਈ ਨਹੀਂ, ਮਾਰਨ ਵਾਲੇ ਹੀ ਆਉਂਦੇ, ਮਾਰਨ ਵਾਲੇ ਹੀ ਸਾਰੇ, ਬਚਾਉਣ ਵਾਲਾ ਕੋਈ ਨਹੀਂ।
ਹੂੰ। ਮਾਰ। ਹੂੰ।
ਕਿਉਂਕਿ ਉੱਥੇ ਕੌਣ ਆ ਯਾਰ ਟਰੱਕ ਵਾਲੇ ਦਾ ਬਈ, ਜਿਹੜਾ ਜੀ ਕਰਦਾ ਲੁੱਟ ਕੇ ਲੈ ਜਾਂਦਾ ਯਾਰ, ਜਿਹੜਾ ਜੀ ਕਰਦਾ ਖੋਹ ਕੇ ਲੈ ਜੂ ਯਾਰ।
ਹੂੰ।
ਆਪਾਂ ਕੀ ਕਰ ਲਾਂਗੇ ਉਹਨਾਂ ਦੀ ਸਟੇਟ 'ਚ ਯਾਰ।
ਇੱਕ ਬਾਬਾ ਟਰੱਕਾਂ ਨੂੰ ਲੁੱਚਾ ਕਾਹਤੋਂ ਕਹਿੰਦੇ ਹੁੰਦੇ ਸੀ? ਥੋੜਾ ਇਹ ਸ਼ਬਦ ਕਾਹਤੋਂ ਵਰਤਦੇ?
ਇਹ ਦੇਖੋ ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਜਦੋਂ ਕਲਕੱਤੇ ਵਾਲੇ ਡਰਾਈਵਰ ਦੇ ਰਿਸ਼ਤਾ ਕਰਨ ਨੂੰ ਲੋਕ ਮਾਣ ਮਹਿਸੂਸ ਕਰਦੇ ਹੁੰਦੇ ਸੀ।
ਠੀਕ ਹੈ।
ਠੀਕ ਹੈ, ਉਦੋਂ ਬਾਅਦ ਵਾਲਾ ਜਿਹੜਾ ਪੋਜ ਆ ਥੋੜਾ ਜਿਹਾ ਉਹ ਆ ਗਿਆ ਸੀ ਉਹ ਜਿਹਾ ਬਈ,
ਹੂੰ।
ਮਤਲਬ ਕਿ ਐਵੇਂ ਤੁਰੀ ਜਾਂਦੀ ਬੁੜੀ ਨੂੰ ਦੇਖ ਐਵੇਂ ਤੁਰੇ ਜਾਂਦੇ ਨੇ ਵੀ ਦੱਸ ਕੀ ਮਿਲ ਗਿਆ।
ਹੈਂ ਵੀ ਕੁਛ ਮਿਲ ਗਿਆ ਕਿ ਇਹਦੀ ਧੀ ਭੈਣ ਜਾਂਦੀ ਯਾਰ ਤੂੰ ਬਾਜ ਮਾਰਦਾ।
ਹਾਂ। ਹਾਂ।
ਉਹ ਪੋਜ਼ ਸੀਗਾ ਬਾਈ ਉਹਨਾਂ ਦਾ ਕਰਕੇ।
ਹੂੰ।
ਫਿਰ ਹੁਣ ਜਿਹੜੇ ਡਰਾਈਵਰ ਆ ਮੁੰਡੇ ਪੜ੍ਹੇ ਲਿਖੇ ਆ, ਸਿਆਣੇ ਆ, ਹੁਣ ਤਾਂ ਮਤਲਬ ਹੀ ਨਹੀਂ ਕੋਈ ਬਈ ਇਹੋ ਜਿਹਾ ਬੰਦਾ ਹੋਵੇ।
ਹੂੰ। ਹੁਣ ਤਾਂ ਇਹੋ ਜਿਹੀ ਗੱਲ ਰਹੀ ਨਹੀਂ ਹਨਾ।
ਠੀਕ ਹੈ, ਹੁਣ ਵੈਸੇ ਹੀ ਧੰਦਾ ਬਦਨਾਮ ਹੋ ਗਿਆ, ਪੈਸੇ ਨਹੀਂ ਬਚਦੇ।
ਪੈਸੇ ਨਹੀਂ ਬਾਈ।
ਹੁਣ ਅਗਲਾ ਕਹਿੰਦਾ ਰਿਸ਼ਤਾ ਕਰਨ ਨਾਲ ਛੱਡ ਕਿਹੜਾ। ਹੁਣ ਜਿਹੜੇ ਕੈਨੇਡਾ ਅਮਰੀਕਾ 'ਚ ਤਾਂ ਉਹ ਵੀ ਤਾਂ ਡਰਾਈਵਰ ਹੀ ਹੈ, ਉਹਨਾਂ ਦੀ ਇੱਜ਼ਤ ਕਾਹਤੋਂ ਕਰਦੇ ਆ?
ਡਰਾਈਵਰ ਹੀ ਹੈ। ਹੂੰ।
ਗੱਲ ਤਾਂ ਇੱਜ਼ਤ ਬੰਦੇ ਦੀ ਤਾਂ ਹੈ ਹੀ ਨਹੀਂ ਇੱਥੇ, ਪੈਸੇ ਦੀ ਹੈ।
ਇਹ ਵੀ ਗੱਲ ਸਹੀ ਹੈ।
ਬੰਦੇ ਦੀ ਇੱਜ਼ਤ ਕੋਈ ਨਹੀਂ ਕਰਦਾ, ਪੈਸੇ ਦੀ ਇੱਜ਼ਤ ਫੁੱਲ ਹੈ।
ਨਾ। ਜੇ ਕੰਮ ਜਿਹੜਾ ਮਰਜ਼ੀ ਹੋਵੇ, ਬਸ ਪੈਸਾ ਹੋਵੇ।
ਪੈਸਾ ਹੋਵੇ ਤੁਹਾਨੂੰ ਮਾਂ ਪਿਓ ਵੀ ਪੈਸੇ ਨਾਲ ਮਿਲਣਾ ਯਾਰ ਅੱਜ।
ਇਹ ਵੀ ਗੱਲ ਸਹੀ।
ਜੇ ਦੋ ਭਰਾ, ਜਿਹੜੇ ਭਰਾ ਕੋਲੇ ਪੈਸਾ ਮਾਂ ਪਿਓ ਉਧਰ ਜਾਊਗਾ, ਦੂਜੇ ਵੱਲ ਜਾਂਦਾ ਨਹੀਂ।
ਹੂੰ।
ਜਿੱਦੇ ਤੁਹਾਡੇ ਕੋਲੇ ਆ ਗਏ ਮਾਂ ਪਿਓ ਇੱਧਰ ਆ ਜੂ।
ਹੂੰ।
ਪੈਸੇ ਨਾਲ ਮੈਂ ਤਾਂ ਦੇਖ ਲਿਆ ਬਾਈ, ਭੈਣ ਭਰਾ ਮਾਂ ਪਿਓ ਸਭ ਪੈਸੇ ਨਾਲ ਹੈ,
ਸਾਰੀ ਖੇਡ ਹੀ ਪੈਸੇ ਦੀ ਹੋ ਗਈ। ਰਿਸ਼ਤੇ ਪੈਸੇ ਦੇ ਰਹਿ ਗਏ।
ਬਸ ਖੂਨ ਸਫੈਦ ਹੋ ਗਿਆ।
ਹੂੰ।
ਪੰਜ ਪੰਜ ਸਾਲ ਦੀਆਂ ਬੱਚੀਆਂ ਨਾਲ ਰੇਪ ਹੋਈ ਜਾਂਦੇ ਇੱਥੇ, ਕੋਈ ਕਾਨੂੰਨ ਨਹੀਂ।
ਹੂੰ। ਹੂੰ।
ਜਿਵੇਂ ਅਗਰ ਕਹਿੰਦਾ ਸੌਦਗਾ 'ਚ ਸਿਰ ਕਲਮ ਕਰ ਦਿੰਦੇ ਆ, ਮੈਂ ਕਿਹਾ ਇੱਥੇ ਨਜਾਇਜ਼ ਬੰਦੇ ਹੱਥ ਨੂੰ ਹਜ਼ਾਰ ਵੱਢਿਆ ਜਾਇਆ ਕਰੂ ਆਪਣੇ ਤਾਂ।
ਹੂੰ।
ਹੈਂ, ਅਗਲਾ ਦੇ ਕੇ ਥਾਣੇਦਾਰ ਨੂੰ ਦਸ ਹਜ਼ਾਰ ਰੁਪਈਆ ਕਹਿ ਕਰੂ ਇਹ ਤੇ ਪਾ ਦੇ, ਇੱਥੇ ਤਾਂ ਹੱਥ ਨੂੰ ਕਈਆਂ ਦੇ ਸਿਰ ਲੈ ਜਾਣਗੇ ਨਜਾਇਜ਼ ਹੀ।
ਹੂੰ।
ਉਹ ਪੁਲਿਸ ਵੀ ਜਾਇਜ਼ ਕਰਦੀ ਆ ਤਾਂ ਸਿਰ ਕਲਮ ਹੁੰਦੇ ਉੱਥੇ।
ਸਹੀ ਗੱਲ ਹੈ।
ਉੱਥੇ ਬੰਦਾ ਵੀ ਸੱਚਾ ਹੁੰਦਾ, ਸਾਰਾ ਕੁਝ ਦੇਖ ਪਰਖ ਕੇ ਫੇਰ ਕਰਿਆ ਜਾਂਦਾ।
ਸਹੀ ਗੱਲ ਹੈ। ਹੂੰ।
ਆਪਣੇ ਉਹ ਕੰਮ ਹੋਣਾ ਨਹੀਂ। ਜਾਂ ਆਪਣੇ ਹਾਂ ਕਹਿੰਦੇ ਨਸ਼ੇ ਆਏ ਆ, ਜਾਂ ਐਡਾ ਵੀ ਨਸ਼ਾ ਨਹੀਂ ਆਪਣੇ ਹੈਗਾ ਬਾਈ ਜਿੱਡਾ ਬਣਾਇਆ ਵਾ।
ਅੱਛਾ ਜੀ। ਰੌਲਾ ਤਾਂ ਬਾਹਲਾ।
ਰੌਲਾ ਬਹੁਤ ਜ਼ਿਆਦਾ, ਆਪਣੇ ਨਾਲੋਂ ਜ਼ਿਆਦਾ ਰਾਜਸਥਾਨ 'ਚ ਹੈ, ਆਪਣੇ ਨਾਲੋਂ ਜ਼ਿਆਦਾ ਗੁਜਰਾਤ 'ਚ ਹੈ, ਆਪਣੇ ਨਾਲੋਂ ਜ਼ਿਆਦਾ ਬੰਬੇ ਹੈ,
ਠੀਕ ਹੈ।
ਕਈ ਗੁਣਾ ਜ਼ਿਆਦਾ ਨਸ਼ੇ ਆ ਆਪਣੇ ਨਾਲ ਉੱਧਰ।
ਠੀਕ ਹੈ।
ਆਪਾਂ ਬਦਨਾਮ ਹੈ। ਆਪਾਂ ਬਦਨਾਮ ਕਿਵੇਂ ਆ?
ਹੂੰ।
ਉਹਨਾਂ ਦੀਆਂ ਬੁੜੀਆਂ ਵੀ ਫੀਮ ਖਾਂਦੀਆਂ ਯਾਰ, ਰਾਜਸਥਾਨ ਵਾਲਿਆਂ ਦੀਆਂ ਯਾਰ, ਬੰਦਿਆਂ ਨੇ ਤਾਂ ਖਾਣੀ ਖਾਣੀ ਹੈ।
ਠੀਕ ਹੈ। ਠੀਕ ਹੈ।
ਠੀਕ ਹੈ, ਇੱਕ ਐਮ ਡੀ ਨਸ਼ਾ, ਨਵਾਂ ਨਸ਼ਾ ਐਮ ਡੀ, ਤਮੋ ਗੁਟਕੇ 'ਚ ਪਾ ਕੇ ਖਾਂਦੇ ਆ ਉਹ।
ਹੂੰ।
ਉਹਨੇ ਘਰ ਪੱਟ ਤੇ ਰਾਜਸਥਾਨ ਦੇ ਬਈ ਯਾਰ, ਅੱਸੀ ਅੱਸੀ ਲੱਖ ਦਾ, ਕਰੋੜ ਕਰੋੜ ਦਾ ਐਮ ਡੀ ਖਾ ਗਏ ਯਾਰ ਲੋਕ।
ਅੱਛਾ ਜੀ।
ਹਾਂ, ਫਿਰ ਚਿੱਟਾ, ਫਿਰ ਸਮੈਕ ਐਮ ਪੀ 'ਚ, ਮੈਂ ਕਹਿੰਦਾ ਯਾਰ ਘਰ ਬਰਬਾਦ ਹੋਏ ਪਏ ਲੋਕਾਂ ਦੇ ਉੱਥੇ।
ਹੂੰ। ਹੂੰ।
ਆਪਣੇ ਤਾਂ ਕੁਛ ਵੀ ਨਹੀਂ, ਆਪਣੇ ਤਾਂ ਦਾਗ ਲਾਇਆ ਜਾਂਦਾ ਯਾਰ, ਪੰਜਾਬ ਨਸ਼ੇੜੀ ਆ, ਬਸ ਆਹ ਗੱਲ ਹੈ।
ਹੂੰ।
ਹੁਣ ਤੁਸੀਂ ਵੇਖੋ ਆਪਾਂ ਕਿੰਨੇ ਜਾਣੇ ਬੈਠੇ ਆ, ਕਿੰਨੇ ਕੁ ਡਿੱਗਦੇ ਫਿਰਦੇ ਆ ਯਾਰ।
ਹੂੰ। ਸਹੀ ਗੱਲ ਹੈ।
ਠੀਕ ਹੈ, ਆਪਣਾ ਤੁਸੀਂ ਸੌ ਬੰਦਾ ਇਕੱਠਾ ਕਰ ਲਓ, ਸੌ ਚੋਂ ਇੱਕ ਦੋ ਚਾਰ ਹੋਣਗੇ ਯਾਰ।
ਹੂੰ। ਹੂੰ।
ਇਹਦਾ ਮਤਲਬ ਇਹ ਥੋੜ੍ਹੀ ਸਾਰਾ ਪੰਜਾਬ ਹੀ ਹੈ ਯਾਰ।
ਹੂੰ।
ਇਹ ਇੱਕ ਚਾਲ ਹੈ ਵੀ ਪੰਜਾਬ ਨੂੰ ਨਸ਼ੇੜੀ ਦਾ ਟੈਗ ਦੇ ਦਿਓ, ਟੈਗ ਦਿੱਤਾ ਜਾਂਦਾ।
ਹੂੰ। ਚਾਹੀਦਾ ਦਿੱਤਾ।
ਸਾਰੀਆਂ ਸਟੇਟਾਂ 'ਚ ਹੀ ਨਸ਼ਾ ਬਾਈ, ਸਾਰੇ ਹੀ ਫੁੱਲ ਵਿਕਦਾ, ਕੋਈ ਸਰਕਾਰ ਨਹੀਂ ਬੰਦ ਕਰ ਸਕਦੀ ਇਹਨੂੰ।
ਹੂੰ।
ਡੋਡੇ ਫੀਮ ਸਰਕਾਰ ਬੰਦ ਕਰਾ ਦੂ, ਮੈਂ ਮੰਨਦਾ ਡੋਡੇ ਦੀ ਕੁਆਂਟੀਟੀ ਜ਼ਿਆਦਾ ਹੁੰਦੀ ਹੈ, ਫੜੇ ਜਾਣਗੇ। ਇਹ ਜਿਹੜਾ ਚਿੱਟਾ ਹੁਣ ਇੰਨਾ, ਉਹ ਤੇ ਪੁਲਿਸ ਖੜੀ ਇੱਥੇ ਸਿੱਟ ਤਾਂ ਕੀ ਫੜ ਲੈਣਗੇ ਯਾਰ ਉਹ।
ਕੀ ਫੜਦਾ।
ਠੀਕ ਹੈ, ਜੇ ਕੋਈ ਵੱਡਾ ਫੜਿਆ ਜਾਂਦਾ, ਹੁਣ ਗੁਜਰਾਤ 'ਚ ਫੜਿਆ ਗਿਆ, ਅਡਾਨੀ ਦਾ ਸੀਗਾ, ਪੂਰਾ ਕੰਟੇਨਰ ਹੀ ਫੜਿਆ ਗਿਆ, ਮੁੜ ਕੇ ਗੱਲ ਆਈ ਹੈ, ਉਹਨੇ Punjab ਹੀ ਆਉਣਾ, ਬੇੜਾ ਗਰਕ ਕਰਨਾ ਯਾਰ।
ਸਹੀ ਹੈ। ਹੂੰ। ਹੂੰ। ਬੇੜਾ ਗਰਕ।
ਸਾਡੇ ਨੌਜਵਾਨ ਨਾ ਤਾਂ ਫੌਜ 'ਚ ਭਰਤੀ ਹੋਣ, ਨਾ ਕਿਤੇ ਜਾਣ, ਤੇ ਮਗਰੋਂ ਕੀ ਕਰਨਗੇ?
ਹੂੰ।
ਮੁੜ ਕੇ ਤਾਂ ਉਹ ਦੂਜੇ ਰਹਿ ਜਾਣਗੇ। ਜਿਵੇਂ ਉਹ ਕਹਿੰਦਾ ਹੁੰਦਾ ਸੀ ਮਰਾਸੀ ਫੌਜ 'ਚ ਭਰਤੀ ਕਰ ਲਿਆ ਸੀ, ਉਧਰੋਂ ਲੜਾਈ ਲੱਗੀ ਵੀ ਸੀ ਤੇ ਉਹ ਨਾਲ ਦੇ ਸਾਰੇ ਮਰ ਗਏ, ਰਹਿ ਗਿਆ ਇਕੱਲਾ ਮਰਾਸੀ।
ਅੱਛਾ। ਠੀਕ ਹੈ। ਹੂੰ।
ਮਰਾਸੀ ਨੇ ਹੁਣ ਗੋਲੀ ਤਾਂ ਚਲਾਈ ਨਹੀਂ, ਬਾਹਰ ਟੋਲੇ ਪਿਆ ਸੀ।
ਹੂੰ।
ਉਹਨੇ ਕਿਹਾ ਯਾਰ ਹੁਣ ਅਫਸਰ ਆ ਗਏ ਤਾਂ ਜਮਾਂ ਹੀ ਮਾਰੇ ਜਾਵਾਂਗੇ, ਹਨਾ।
ਹੂੰ।
ਉਹਨਾਂ ਨੇ ਕਹਿਣਾ ਸਾਲਿਆ ਵੀ ਤੇਰੇ ਕਿਉਂ ਨਹੀਂ ਵੱਜੀ?
ਹੂੰ।
ਉਹ ਕਹਿੰਦਾ ਆਪਾਂ ਵੀ ਮਰ ਜਾਂਦੇ ਹਾਂ।
ਹੂੰ।
ਉਹ ਮਰ ਗਿਆ ਵਿਚਾਰਾ, ਕਾਰਤੂਸ ਐ ਕੱਛ ਜਿਹੀ ਚ ਲੈ ਲਿਆ ਉਹਨੇ, ਕੱਛ ਜਿਹੀ ਚ ਲੈ ਕੇ ਮਰ ਗਿਆ।
ਠੀਕ ਹੈ। ਹਾਂ। ਅੱਛਾ, ਨਕਲੀ?
ਹਾਂ ਨਾ, ਕਾਰਤੂਸ ਤਾਂ ਓਰੀਜਨਲ ਹੀ ਸੀ, ਉਵੇਂ ਹੀ ਸਾਫ਼ ਤਾਂ ਹੀ ਕੱਛ ਚ ਲੈ ਕੇ ਮਰ ਗਿਆ ਵੀ ਕਹਿਣਗੇ ਇੱਥੇ ਵੱਜਿਆ ਇਹਦੇ।
ਅੱਛਾ। ਹਾਂ।
ਉਧਰੋਂ ਅਫਸਰ ਆ ਗਏ, ਉਹ ਕਹਿੰਦਾ ਇਹਦੇ ਵੇਖ ਲੈ ਕਾਰਤੂਸ ਅਜੇ ਆ ਪਿਆ, ਕਹਿੰਦਾ ਅੱਧਾ ਵੱਧਾ ਹੀ ਆ ਵਿਚਾਰੇ ਦੇ ਯਾਰ।
ਹਾਂ।
ਕਹਿੰਦਾ ਵੇਖ ਲੈ, ਕਹਿੰਦਾ ਇਹਦੀ ਮੌਤ ਵੀ ਹੈ ਨਾ। ਉਹ ਉੱਠ ਕੇ ਕਹਿੰਦਾ ਸ਼ਹੀਦਾਂ ਨੂੰ ਟਿੱਚਰਾਂ ਨਾ ਕਰੋ ਜੀ।
<laughs>
ਉਹਨਾਂ ਨੇ ਢਾਹ ਲਿਆ, ਕਹਿੰਦਾ ਸਾਲਾ ਸ਼ਹੀਦੀ ਦਾ, ਕਹਿੰਦਾ ਸਾਲਾ ਝਾਕਦਾ ਹੀ ਪਿਆ, ਪਿਆ ਦਾ ਬਾਟੋਲੇ ਸੀ, ਗੋਲੀ ਤਾਂ ਚਲਾਈ ਨਹੀਂ ਹਨਾ। ਉਹ ਰਹਿ ਜਾਣਗੇ ਫਿਰ ਫੌਜ 'ਚ,
<laughs>
ਵੀ ਫੌਜ ਉਹ ਆਉਂਦੀ ਆ ਵੀ ਆਪਾਂ ਨਿਕਲ ਚੱਲੋ।
ਨਿਕਲ ਚੱਲੋ।
ਤੇ ਜਾਂ ਭਰਾਵਾ ਮੈਂ ਤਾਂ ਇੱਕ ਗੱਲ ਕਹਿਣਾ ਵੀ ਜਿਹੜੇ ਦੇਸ਼ ਨਾਲ ਲੜਨਾ ਚਿੱਟੇ ਵਾਲੇ ਨੂੰ ਭੇਜ ਦਿਓ, ਉਹਨਾਂ ਨੂੰ ਦੇ ਕੇ ਪੈਕਟ ਪੈਕਟ ਚਿੱਟੇ ਦਾ, ਉਹਨਾਂ ਨੂੰ ਕਹਾ ਚੱਕੋ ਅਸਲੇ ਤੇ ਆਹ ਚੱਕੋ ਚਿੱਟਾ ਤੇ ਫੜਾ ਦਿਓ ਕਰਦਾ।
ਹੂੰ। ਹਾਂ।
ਊਂ ਵੀ ਵਿਚਾਰੇ ਮਰੇ ਹੀ ਹੈ, ਕੀ ਪਤਾ ਉਹਨਾਂ ਲੈ ਜਾਣਗੇ ਧੱਕ ਕੇ ਬਾਬਾ, ਉਹ ਨਸ਼ੇ ਦੀ ਲੋਰ ਚ ਉਹ ਨਹੀਂ ਹਟਦੇ ਪਿੱਛੇ, ਕਿਉਂਕਿ ਇਹ ਚਿੱਟਾ ਚੀਜ਼ ਇਹੋ ਜਿਹੀ ਹੈ ਤਾਂ ਥਾਣੇ ਵਾਲੇ ਕੁੱਟੀ ਜਾਂਦੇ, ਪਤਾ ਹੀ ਨਹੀਂ ਹੁੰਦਾ ਉਹਨਾਂ ਨੂੰ ਹੈਂ।
ਸਹੀ ਗੱਲ ਹੈ। ਪਤਾ ਹੀ ਲੱਗਦਾ ਇਹਨਾਂ ਨੂੰ, ਪਤਾ ਹੀ ਲੱਗਦਾ। ਥਾਣੇ ਵਾਲੇ ਹੁਣ ਕੁੱਟਦੇ ਹੀ ਨਹੀਂ ਜਿੰਨਾ ਚਿਰ ਚਿੱਟਾ ਲੱਗਿਆ ਹੁੰਦਾ ਉਹਦਾ।
ਹਾਂ ਹੁਣ ਪਤਾ ਵੀ ਇਹਨੂੰ ਕੀ ਮਤਲਬ ਕੰਧ 'ਚ ਡੰਡੇ ਮਾਰਨਾ ਤੇ ਉਹਨੂੰ ਉਧਰ ਧੱਕਣ ਵੀ ਚੱਲ ਕਾਕਾ।
ਹੂੰ।
ਮੈਂ ਸੁਣੀ ਇੱਕ ਗੱਲ, ਕਹਿੰਦੇ ਕਿਹੜੇ ਆ ਫੌਜੀ ਸੀਗੇ, ਉਹਨਾਂ ਨੂੰ ਚਿੱਟਾ ਦਿੱਤਾ, ਚਾਰ ਜਾਣੇ ਸੀ, ਉਹਨਾਂ ਨੇ ਚੌਂਕੀ ਚਕਾਤੀ ਪਾਕਿਸਤਾਨ ਦੀ ਇੱਕ ਪਤੰਦਰਾਂ ਨੇ, ਕਹਿੰਦੇ ਫਾਇਰਿੰਗ ਹੀ ਨਹੀਂ ਬੰਦ ਕਰੀ। ਦੋ ਆ ਕੇ ਪੀਣ ਲੱਗ ਜਾ ਕਰਨ, ਦੋ ਗੋਲੀ ਚਲਾਉਣ ਲੱਗ ਜਾ ਕਰਨ, ਦਗੜ ਤੂੰ ਦਗੜ ਤੂੰ, ਦੋ ਆ ਜਾ ਕਰਨ ਦੋ, ਉਹਨਾਂ ਨੇ ਅਫਸਰ ਬਣਾ ਕੇ ਹੀ ਲਾਹੇ ਉੱਤੋਂ। ਉਹ ਕਹਿੰਦੇ ਆ ਜਾਓ ਭੈਣ ਚੋ, ਤੁਸੀਂ ਤਾਂ ਬਹੁਤ ਤਕੜੇ ਬੰਦੇ ਆ ਯਾਰ, ਅਸੀਂ ਤਾਂ ਭੁੱਲੇ ਹੀ ਰਹੇ।
ਅੱਛਾ ਅੱਛਾ ਫਿਰ ਅ, ਅ, ਤੋਂ ਬੱਸ ਡਰਾਈਵਰੀ ਤੋਂ ਬਾਅਦ ਫਿਰ ਕੀ ਕੀਤਾ ਅੱਗੇ?
ਫਿਰ ਢਾਬੇ ਨਾ, ਫਿਰ ਪਹਿਲਾਂ ਮੈਂ ਬਦਮਾਸ਼ੀ ਲਾਈਨ ਚ ਆ ਗਿਆ ਜੀ, ਫੁੱਲ ਕਰੀ ਹੈ ਫੁੱਲ।
ਅੱਛਾ, ਢਾਬੇ। ਅੱਛਾ, ਬਦਮਾਸ਼ੀ ਵੀ ਕੀਤੀ ਹੈ। ਕਿਵੇਂ?
ਆ ਜੇ ਮੈਂ ਬੁੱਢੇ ਵਰਗੇ ਆ ਜਿਹੜੇ ਸਾਰੇ ਮੇਰੇ ਨਾਲ ਹੀ ਹੁੰਦੇ ਸੀ, ਚੇਲੇ ਆ ਮੇਰੇ, ਪੁੱਤ ਆ ਮੇਰਾ ਉਹ।
ਅੱਛਾ।
ਤੇ ਮੁੜ ਕੇ ਉਹ ਆਪਦੀ ਚਲੋ ਬਾਹਲਾ ਜ਼ਿਆਦਾ ਕਰ ਗਿਆ ਕੰਜਰ, ਹੁਣ ਚਲੋ ਜੇਲ੍ਹ 'ਚ ਜਿਉਂਦਾ ਬਸਦਾ ਰਵੇ, ਆਪਦਾ ਜ਼ਿੰਦਗੀ ਮਾਣੇ।
ਹੂੰ।
ਮੈਂ ਤਾਂ ਕਿਹਾ ਵੀ ਛੱਡ ਦੇ ਮਾੜੇ ਕੰਮ ਪੁੱਤ, ਆ ਜਾ ਲੈਣ ਤੇ ਚੜੋ।
ਹੂੰ, ਹੂੰ, ਹੂੰ।
ਜੇ ਮੇਰੇ ਨਾਲ ਗੱਲ ਹੁੰਦੀ ਹੋਵੇ ਉਹਦੀ, ਮੈਂ ਕਹਿ ਦਿਆਂ ਉਹਨੂੰ ਵੀ ਨਹੀਂ ਕਰਨਾ ਪੁੱਤ, ਵੀ ਸੁਧਰ ਜੋ ਯਾਰ।
ਹੂੰ।
ਲਾਰੈਂਸ ਵਰਗੇ ਆ, ਇਹ ਵੀ ਵਧੀਆ ਆਪਣੇ ਜਾਣੀ ਇੱਜ਼ਤ ਕਰਦੇ ਆ, ਜਿੰਨੇ ਵੀ ਪੁਰਾਣੇ ਨਵੇਂ ਮੁੰਡੇ ਸਾਰੇ ਇੱਜ਼ਤ ਕਰਦੇ ਆ ਆਪਣੀ।
ਹੂੰ।
ਕੋਈ ਨਹੀਂ, ਮੈਨੂੰ ਤਾਂ ਸਾਰੇ ਕਹਿ ਦਿੰਦੇ ਹੁੰਦੇ ਆ ਕੇ ਜੇ ਕੋਈ ਤੰਗ ਕਰਦਾ ਬਾਬਾ ਦੱਸ, ਜਿੰਨੇ ਵੀ ਹੈ, ਕਿਉਂਕਿ ਆਪਾਂ ਫੁੱਲ ਕਰੀਏ ਜੀ।
ਹੂੰ। ਅੱਛਾ, ਬਦਮਾਸ਼ੀ ਕੀਤੀ ਫਿਰ ਹੈਂ? ਕਿਵੇਂ ਬਦਮਾਸ਼ੀ 'ਚ ਕਿਵੇਂ ਫਿਰ ਪੈਰ ਧਰਿਆ?
ਇਹ ਆਈ ਜਦੋਂ ਦੂਜੇ ਪਾਸੇ ਫੇਲ ਹੋ ਗਏ, ਜਦੋਂ ਕੁਛ ਦਿਸਿਆ ਨਹੀਂ, ਭੁੱਖੇ ਮਰਦੇ ਉਧਰ ਨੂੰ ਹੋ ਗਏ। ਹੁਣ ਜਦੋਂ ਮੇਰੇ ਕੋਲੇ ਟਰੱਕ ਸੀਗਾ, ਉਹਦੀਆਂ ਕਿਸ਼ਤਾਂ ਟੁੱਟ ਗਈਆਂ।
ਅੱਛਾ। ਠੀਕ ਹੈ।
ਉਹ ਕਹਿੰਦੇ ਅਸੀਂ ਫੜਨ ਆਉਣਾ ਕਿਸ਼ਤਾਂ ਵਾਲੇ।
ਹਾਂ।
ਹੁਣ ਯਾਰ ਉਹੀ ਟਰੱਕ ਹੈ ਮੇਰੇ ਕੋਲੇ, ਉਹੀ ਉਹ ਲੈ ਗਏ, ਮੇਰੇ ਕੋਲੇ ਕੀ ਹੈ?
ਹਾਂ।
ਉਹ ਰਿਵਾਲਵਰ ਜਾਂ ਘਕਾਈ ਜਾਵੇ ਐਂ, ਸਾਡੇ ਘਰੇ ਬੈਠਾ ਵਿਚਾਰਾ ਦਾਣਾ ਐਮ ਸੀ ਹੁੰਦਾ ਸੀ ਬਾਘੇ ਪੁਰਾਣੇ ਦਾ।
ਅੱਛਾ।
ਤੇ ਐਵੇਂ ਐ ਅਸੀਂ ਗੱਡੀ ਐਂ ਫੜ ਲੈਂਦੇ ਹਾਂ ਅਸੀਂ ਫਲਾਨਾ। ਮੈਂ ਕਿਹਾ ਹੈਲੋ, ਆ ਮਾਰਨਾ ਮੇਰੇ, ਮੈਂ ਕਿਹਾ ਯਾਰ ਘਕਾਈ ਜੇ ਜਾਨਾ ਤੂੰ।
ਹਾਂ।
ਤੇ ਨਹੀਂ ਮੈਨੂੰ ਫੜਾ, ਮੈਂ ਕਿਹਾ ਮੈਂ ਠੋਕ ਕੇ ਦਿਖਾਵਾਂ ਤੇਰੇ।
ਹਾਂ।
ਮੈਂ ਕਿਹਾ ਆਹ ਖੜਾ ਮੇਰਾ ਪਿਓ, ਮੈਨੂੰ ਪਿਓ ਦਾ ਨਾ ਸਮਝੀ ਜੇ ਨਾ ਮਾਰਿਆ।
ਹਾਂ।
ਸਾਡਾ ਬੁੜਾ ਕਹਿੰਦਾ ਫੜਾਈ ਦਾ ਨੂੰ ਕਮਲਾ, ਕਹਿੰਦਾ ਇਹ ਇਹ ਮਾਰੂ। ਮੈਂ ਕਿਹਾ ਨਹੀਂ ਮੇਰੇ ਮਾਰ, ਨਹੀਂ ਮੈਂ ਜਾਣ ਨਹੀਂ ਦੇਣਾ।
ਹਾਂ। ਠੀਕ ਹੈ।
ਦੋਨਾਂ ਗੱਲਾਂ 'ਚੋਂ ਇੱਕ ਕਰ। ਹੁਣ ਅਸਲੇ ਵਾਲਾ ਬੰਦਾ ਤਾਂ ਫਸਿਆ ਹੁੰਦਾ ਯਾਰ, ਜੇ ਉਹ ਮੇਰੇ ਮਾਰੂ ਤਾਂ ਵੀ ਮਰ ਗਿਆ, ਅੰਦਰ ਜਾਊ, ਤੇ ਮੈਨੂੰ ਫੜਾਊ ਮੈਂ ਸੱਚੀ ਮਾਰ ਦੂੰ।
ਹਾਂ।
ਉਹਨੇ ਕਹੀ ਤਾਂ ਹੁਣ ਹਿੱਲਿਆ ਵਾ ਸਾਲਾ, ਪੈਸੇ ਹੈ ਨਹੀਂ ਇਹਦੇ ਕੋਲੇ, ਇਹ ਤਾਂ ਜੱਕ ਦੂ।
ਹੂੰ। ਹੂੰ।
ਉਹਨੇ ਮਸਾਂ ਜਾਨ ਛਡਾਈ। ਮੈਂ ਤਾਂ ਉਹਨੂੰ ਸੱਚੀ ਕਿਹਾ, ਮੈਂ ਕਿਹਾ ਯਾਰ ਫੜ ਲਓ ਯਾਰ, ਮੈਂ ਕਿਹਾ ਜਹੇਦਾਰ ਤੋਤਾ ਸਿੰਘ ਦੀ ਦੁਕਾਨ ਤੇ ਖੜੀ ਹੈ ਗੱਡੀ ਮੋਗੇ, ਆ ਜਾਓ ਫੜ ਲਓ ਯਾਰ।
ਹਾਂ।
ਉਹ ਕਹਿੰਦਾ ਅਸੀਂ ਕੀ ਲੈਣਾ ਯਾਰ, ਖੜੀ ਰਹਿਣ ਦੇ।
ਹਾਂ। ਹਾਂ।
ਉਹ ਡਰ ਗਈ। ਮੈਂ ਕਿਹਾ ਯਾਰ ਇਹ ਫੜਨੀ ਨਹੀਂ ਆਉਂਦੇ। ਮੈਂ ਉਹਦੇ ਮਾਲਕ ਨੂੰ ਫੋਨ ਲਾਇਆ, ਬਾਘੇ ਪੁਰਾਣੇ ਦੇ ਸੀ ਉਹ ਕੇ ਸੀ ਵਾਲੇ।
ਹਾਂ। ਹਾਂ।
ਮੈਂ ਕਿਹਾ ਆ ਜਾਓ ਲੈ ਜਾਓ ਗੱਡੀ ਉੱਥੇ ਖੜੀ ਆ। ਕਹਿੰਦਾ ਨਾ ਬਾਈ ਅਸੀਂ ਕੀ ਲੈਣਾ ਯਾਰ, ਰੱਖ ਲੈ ਯਾਰ। ਮੈਂ ਕਿਹਾ ਇਹ ਡਰ ਗਏ ਯਾਰ।